ਉਠੋ ਵੇ ਮੇਰੇ ਪੋਤਿਓ, ਹੋ ਵੱਲ ਕਚਹਿਰੀ ਤਿਆਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ, ਓ ਮੁਗਲਾਂ ਦੀ ਤਲਵਾਰ ਵੇ। ਸਿੱਖੀ ਨੂੰ ਸਿੱਖੀ ਨੂੰ ਦਾਗ ਨਾ ਲਾਇਓ ਜੇ।
ਦਾਦੀ ਆਵਾਜ਼ਾਂ ਮਾਰ ਕੇ ਦੋਵੇਂ ਲਾਲ ਜਗਾਏ ਨੇ। ਉਠੋ ਵੇ ਮੇਰੇ ਹੀਰਿਓ, ਅੱਜ ਲੈਣ ਸਿਪਾਹੀ ਆਏ ਨੇ। ਉਠੋ ਵੇ ਮੇਰੇ ਪੋਤਿਓ।
ਉਠੋ ਵੇ ਮੇਰੇ ਪੋਤਿਓ, ਹੋ ਵੱਲ ਕਚਹਿਰੀ ਤਿਆਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ, ਆਓ ਮੁਗਲਾਂ ਦੀ ਤਲਵਾਰ ਵੇ। ਸਿੱਖੀ ਨੂੰ ਸਿੱਖੀ ਨੂੰ ਦਾਗ ਨਾ ਲਾਇਓ ਜੇ।
ਦਾਦੀ ਆਵਾਜ਼ਾਂ ਮਾਰ ਕੇ ਦੋਵੇਂ ਲਾਲ ਜਗਾਏ ਨੇ। ਉਠੋ ਵੇ ਮੇਰੇ ਹੀਰਿਓ, ਅੱਜ ਲੈਣ ਸਿਪਾਹੀ ਆਏ ਨੇ। ਉਠੋ ਵੇ ਮੇਰੇ ਹੀਰਿਓ।
ਚੋਰੀ ਜਾਂਦੇ ਨਾਲ ਚਿਣ ਦੇ ਚਿਣ ਚਿਣ ਕੇ ਦਸਤਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ, ਆਓ ਮੁਗਲਾਂ ਦੀ ਤਲਵਾਰ ਵੇ। ਸਿੱਖੀ ਨੂੰ ਦਾਗ ਨਾ ਲਾਇਓ ਜੇ।
ਸਿੱਖੀ ਤਿੱਖੇ ਖੰਡਿਆਂ ਵਲ ਦੇ ਕੇ ਦਸਣਾ ਜਾਗਣ, ਦਾਗ ਕਦੇ ਨਾ ਲੱਗ ਜੇ ਗੁਰ ਅਰਜਨ ਦੇ ਪੱਗ ਨੂੰ, ਦਾਗ ਕਦੇ ਨਾ ਲੱਗ ਜੇ।
ਓ ਹੱਸ ਤਵੀ ਤੇ ਬੈਠ ਗਏ ਜੋ ਦੁੱਖੜੇ ਗਏ ਸਹਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ, ਓ ਮੁਗਲਾਂ ਦੀ ਤਲਵਾਰ ਵੇ। ਸਿੱਖੀ ਨੂੰ ਦਾਗ ਨਾ ਲਾਇਓ
ਜਦ ਅਨੰਦਪੁਰ ਦੇ ਵਿੱਚ ਆਣ ਕੇ ਪੰਡਤਾ ਕਰੇ ਪੁਕਾਰ ਵੇ, ਦਾਦੇ ਤੁਹਾਡੇ ਦਿੱਤਾ ਸੀ ਹੱਸ ਸੀਸ ਧਰਮ ਤੋਂ ਵਾਰ ਵੇ, ਦਾਦੇ ਤੁਹਾਡੇ ਦਿੱਤਾ ਸੀ।
ਆਓ ਦਾ ਸੁਣੋ ਜ਼ਾਲਮਾ, ਦਿੱਤਾ ਫੱਟਿਆਂ ਵਿੱਚ ਖਿਲਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੀ, ਓ ਮੁਗਲਾਂ ਦੀ ਤਲਵਾਰ ਵੇ। ਸਿੱਖੀ ਨੂੰ ਦਾਗ ਨਾ ਲਾਇਓ ਜੇ।
ਓ ਬੇਸ਼ੱਕ ਬੇਸ਼ੱਕ ਪੈ ਜਾਣ ਪਿੰਜਰੇ, ਕਦੇ ਸ਼ੇਰ ਨ ਮੰਨਦੇ ਹਾਰ ਵੇ। ਧਰਮ ਉਤੋਂ ਜਿੰਦ ਵਾਰ ਗਏ, ਹੱਸ ਹੱਸ ਕੇ ਜੀਤ ਜੁਝਾਰ ਵੇ। ਧਰਮ ਉਤੋਂ ਜਿੰਦ ਵਾਰ ਗਏ।
ਵੱਡੇ ਵੀਰਾਂ ਵਾਂਗੋਂ ਵਰਲਿਓ, ਤੁਸੀਂ ਹੱਸ ਮੌਤਾ ਮੁਟਿਆਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੀ, ਆਓ ਮੁਗਲਾਂ ਦੀ ਤਲਵਾਰ ਵੇ। ਸਿੱਖੀ ਨੂੰ ਦਾਗ ਨਾ ਲਾਇਓ ਜੇ।
ਜੇ ਡੋਲੇ ਦੇਵਣ ਧੀਆਂ ਦੇ, ਤੁਸੀਂ ਕਰਿਓ ਨਾ ਪਰਵਾਨ ਵੇ। ਜਾਨ ਵਾਰ ਕੇ ਕਰ ਦਿਓ ਸਿੱਖੀ ਦੇ ਉੱਤੇ ਸ਼ਾਨ ਵੇ। ਜਾਨ ਵਾਰ ਕੇ ਕਰ ਦਿਓ।
ਆਓ ਜਦ ਵਾਰ ਪਿਆਰੀ ਮੌਤ ਨੂੰ ਤੱਕ ਮੈਂ ਜਾਵਾਂ ਬਲਿਹਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੀ, ਆਓ ਮੁਗਲਾਂ ਦੀ ਤਲਵਾਰ ਵੇ। ਸਿੱਖੀ ਨੂੰ ਦਾਗ ਨਾ ਲਾਇਓ ਜੇ।
ਪੰਜ ਪਿਆਰੇ ਸਾਜ ਕੇ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ, ਏ ਮੁਕਤ ਮਿਲਿਆ ਗੁਰੂ ਜੀ। ਦਇਆ ਸਿੰਘ ਨੇ ਆਖ ਸੁਣਾ ਦਿੱਤਾ, ਏ ਮੁਕਤ ਮਿਲਿਆ ਗੁਰੂ ਜੀ।
ਆਓ ਫਿਰ ਪਿਤਾ ਤੁਸਾਂ ਦੇ ਕਿਹਾ ਸੀ, ਮੈਂ ਵਾਰ ਦਊਂ ਪਰਿਵਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੀ ਆਓ ਮੁਗਲਾਂ ਦੀ ਤਲਵਾਰ ਵੇ।
ਸਿੱਖੀ ਨੂੰ ਸਿੱਖੀ ਨੂੰ ਦਾਗ ਨਾ ਲਾਇਓ।